ਫੇਮਾ ਉਲੰਘਣ ਮਾਮਲੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੇ ਬੇਟੇ Raninder Singh ਅੱਜ ਵੀ ED ਸਾਹਮਣੇ ਪੇਸ਼ ਨਹੀਂ ਹੋਏ। ਰੀਓ ਓਲੰਪਿਕਸ ਦੀਆਂ ਤਿਆਰੀਆਂ ਦਾ ਹਵਾਲਾ ਦਿੰਦੇ ਹੋਏ ਰਣਇੰਦਰ ਨੇ ਇਸ ਪੇਸ਼ੀ ਤੋਂ ਛੋਟ ਮੰਗੀ ਹੈ ਅਤੇ ਤਾਰੀਖ ਅੱਗੇ ਪਾਉਣ ਲਈ ਕਿਹਾ ਹੈ। Raninder National Rifle Association of India ਦੇ ਪ੍ਰਧਾਨ ਨੇ ਅਤੇ ਇਸੇ ਦੇ ਚਲਦਿਆਂ ਉਹਨਾਂ ਅੱਜ ਪੇਸ਼ ਨਾ ਹੋਣ ਲਈ ਓਲੰਪਿਕਸ ਦੀਆਂ ਤਿਆਰੀਆਂ ਦਾ ਹਵਾਲਾ ਦਿੱਤਾ ਹੈ। ਰਣਇੰਦਰ ਦੀ ਮਾਂ ਅਤੇ ਪਟਿਆਲਾ ਤੋਂ ਵਿਧਾਇਕ ਪਰਨੀਤ ਕੌਰ ਨੇ 8 ਜੁਲਾਈ ਨੂੰ ਸੰਗਰੂਰ ਵਿੱਚ ਇਹ ਦਾਅਵਾ ਕੀਤਾ ਸੀ ਕਿ ਰਣਇੰਦਰ 14 ਜੁਲਾਈ ਨੂੰ ED ਸਾਹਮਣੇ ਪੇਸ਼ ਹੋਣਗੇ।
ED 'ਚ ਪੇਸ਼ ਹੋਣਗੇ ਰਣਇੰਦਰ ਜੀ, ਜਿਹੜੀ ਚੱਲ ਰਿਹਾ?
ਹਾਂਜੀ, ਬਿਲਕੁਲ ਪੇਸ਼ ਹੋਣਗੇ। ਪੋਲੀਟੀਕਲ ਵੈਂਡੇਟਾ ਹੈਗਾ ਔਰ ਇਹ ਜ਼ਿਆਦਾ ਭਖਦਾ ਜਾਊਗਾ ਜਿਉਂ-ਜਿਉਂ ਇਲੈਕਸ਼ਨ ਆਉਂਦੀ ਹੈ, ਪਰ ਅਸੀਂ ਪੂਰੀ ਕੋਆਪਰੇਸ਼ਨ ਕਰਾਂਗੇ ਔਰ ਆਪੇ ਸਾਹਮਣੇ ਰਿਜ਼ਲਟ ਆ ਜਾਊਗਾ।
ਇਸ ਤੋਂ ਪਹਿਲਾਂ ਰਣਇੰਦਰ ਨੇ 16 ਜੂਨ ਨੂੰ ਇਨਫੋਰਸਮੈਂਟ ਡਾਇਰੈਕਟੋਰੇਟ ਅੱਗੇ ਪੇਸ਼ ਹੋਣਾ ਸੀ, ਪਰ ਖਰਾਬ ਸਿਹਤ ਦਾ ਹਵਾਲਾ ਦਿੰਦੇ ਹੋਏ ਉਹ ਪੇਸ਼ ਨਹੀਂ ਹੋਏ, ਜਿਸ ਉਪਰੰਤ ED ਨੇ ਉਹਨਾਂ ਨੂੰ ਦੁਬਾਰਾ ਪੇਸ਼ ਹੋਣ ਲਈ 14 ਜੁਲਾਈ ਤੱਕ ਸਮਨ ਕੀਤਾ ਸੀ।